ਸਰਕਾਰ ਵੱਲੋਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਾਸਤੇ ਵੋਟਾਂ ਬਣਾਉਣ ਦਾ ਕੰਮ ਲਗਭਗ ਪਿਛਲੇ ਇੱਕ ਸਾਲ ਤੋਂ ਚੱਲ ਰਿਹਾ ਸੀ, ਵੋਟਰ ਸੂਚੀਆਂ ਜਨਤਕ ਕੀਤੀਆਂ ਗਈਆਂ। ਜਦੋਂ ਵੋਟਰ ਸੂਚੀਆਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲਗਭਗ ਪੱਚੀ ਪਰਸੈਂਟ ਗੈਰ ਸਿੱਖ ਲੋਕਾਂ ਦੇ ਨਾਂ ਉਹਦੇ ਵਿੱਚ ਵੋਟਰ ਲਿਸਟਾਂ ਦੇ ਵਿੱਚ ਮਿਲੇ ਹੈ। ਗੈਰ ਸਿੱਖਾਂ ਦੇ ਨਾਲ ਨਾਲ ਕੁਝ ਮੁਸਲਮ ਭਾਈਚਾਰੇ ਦੇ ਨਾਂ ਵੀ ਵੋਟਰ ਲਿਸਟਾਂ ਦੇ ਵਿੱਚ ਮਿਲੇ ਹੈ। ਕਾਰਪੋਰੇਸ਼ਨ ਤੋਂ ਇਲਾਵਾ ਜੇ ਪੰਚ ਸਰਪੰਚੀ ਦੀਆਂ ਚੋਣਾਂ ਹੋਣ, ਉਹਦੇ ਵਿੱਚ ਵੀ ਜਿਸ ਤਰੀਕੇ ਧੱਕੇਸ਼ਾਹੀ ਔਰ ਘਪਲੇਬਾਜ਼ੀ ਕੀਤੀ ਹੈ, ਇਸੇ ਤਰੀਕੇ ਦੀ ਜੋ ਸਮੈਲ ਹੈ ਉਹ ਇਸ ਵੋਟਰ ਲਿਸਟ ਨੂੰ ਦੇਖ ਕੇ ਵੀ ਦੇਖਣ ਨੂੰ ਮਿਲਦੀ ਹੈ। ਕਿਤੇ ਨਾ ਕਿਤੇ ਭਗਵੰਤ ਮਾਨ ਦੀ ਸਰਕਾਰ ਚੋਰ ਰਸਤੇ ਰਾਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਪਵਿੱਤਰ ਸੰਸਥਾ ਦੇ ਉੱਤੇ ਵੀ ਚੋਰੀ ਰਸਤੇ ਕੋਈ ਨਾ ਕੋਈ ਧੜੇ ਨੂੰ ਕਾਬਜ਼ ਕਰਾਉਣਾ ਜਾਂ ਕਾਬਜ਼ ਹੋਣਾ ਚਾਹੁੰਦੀ ਹੈ।
ਫਾਰਮ ਜਦੋਂ ਉਹ ਫਾਰਮ ਭਰਿਆ ਜਾਂਦਾ, ਉਹਦੇ 'ਤੇ ਸਾਫ਼ ਲਿਖਿਆ ਹੁੰਦਾ ਗੁਰਸਿੱਖ ਗੁਰਸਿੱਖ ਹੋਣਾ ਚਾਹੀਦਾ, ਵੱਖ-ਵੱਖ ਤਰ੍ਹਾਂ ਦੇ ਉਹਦੇ 'ਚ ਜਿਹੜੇ ਦਿੱਤੇ ਹੋਏ ਆ। ਫਿਰ ਲੱਗਦਾ ਨਹੀਂ ਮੈਂ ਉਹ ਫਾਰਮ ਭਰਦੇ ਸਮੇਂ ਨਹੀਂ ਇਹਨਾਂ ਨੇ ਦੇਖਿਆ
ਫਾਰਮ ਭਰਨ ਵਾਸਤੇ ਸਪਸ਼ਟ ਕਾਲਮ ਬਣਿਆ ਹੋਇਆ ਕਿ ਮੈਂ ਆਪਣੇ ਦਾੜ੍ਹੀ ਕੇਸ ਟ੍ਰਿਮ ਨਹੀਂ ਕਰਦਾ, ਮੈਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਸ਼ਵਾਸ ਕਰਦਾ ਹਾਂ। ਹੋਰ ਜੋ ਵੀ ਕੰਡੀਸ਼ਨਾਂ ਹੈਗੀਆਂ, ਨਾਲ ਇੱਕ ਆਪਣੀ ਕੋਈ ਵੀ I D ਔਰ ਦੂਸਰਾ ਆਪਣਾ ਪਾਸਪੋਰਟ ਸਾਈਜ਼ ਦਾ ਫੋਟੋ ਉਸ ਫਾਰਮ 'ਤੇ ਲਗਾਉਣ ਵਾਸਤੇ ਕਿਹਾ ਗਿਆ ਸੀਗਾ। ਲੇਕਿਨ ਜੋ ਦੇਖਣ ਨੂੰ ਮਿਲ ਰਿਹਾ, ਮੈਂ ਸਮਝਦਾ ਵੀ ਅੱਖਾਂ ਬੰਦ ਕਰਕੇ ਔਰ ਇੱਕ ਪਾਗਲਪਨ ਕਹਾਂਗਾ ਸਰਕਾਰ ਦਾ ਵੀ ਗੈਰ ਸਿੱਖਾਂ ਦੀਆਂ ਵੋਟਾਂ ਲਗਭਗ ਪੱਚੀ ਪਰਸੈਂਟ ਇਸ ਹਲਕੇ ਦੇ ਵਿੱਚ ਦੇਖਣ ਨੂੰ ਮਿਲੀਆਂ ਹੈ।
ਕਿ ਤੁਹਾਡੇ ਵਾਰਡ ਦੇ ਵਿੱਚ ਵੋਟਾਂ ਜਿਹੜੀਆਂ ਐਮ ਸੀ ਦੀਆਂ ਵੋਟਾਂ ਉਹ ਤਾਂ ਘੱਟ ਹੈ, ਪਰ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ ਲਿਸਟਾਂ ਜਾਰੀ ਕੀਤੀਆਂ ਗਈਆਂ ਉਹਦੇ 'ਚ ਵੋਟਾਂ ਵੱਧ ਬਣ ਗਈਆਂ। ਤੁਹਾਡੇ ਵਾਰਡ ਦੇ ਵਿੱਚ ਵੀ ਕੋਈ ਹੈਗਾ ਇੱਦਾਂ ਕਿ ਹਿੰਦੂਆਂ ਭਾਈਚਾਰੇ ਦੀਆਂ ਵੋਟਾਂ ਜਾਂ ਮੁਸਲਿਮ ਭਾਈਚਾਰੇ ਦੀਆਂ ਵੋਟਾਂ ਬਣਾ ਦਿੱਤੀਆਂ ਹੋਣ?
ਉਹ ਅੱਠ ਸੌ ਚਾਲੀ ਦੀ ਲਿਸਟ ਹੈ ਮੇਰੇ ਕੋਲ, ਕਿਉਂ ਮੈਂ ਉੱਥੇ ਐਮ ਸੀ ਦੀ ਇਲੈਕਸ਼ਨ ਲੜੀ ਹੈ। ਅਤੇ ਜਦੋਂ ਮੈਂ ਹੁਣ ਇਹਨਾਂ ਨੇ ਮੈਨੂੰ ਲਿਸਟ ਦਿੱਤੀ ਬਾਠ ਸਾਹਿਬ ਨੇ, ਅਤੇ ਉਹਦੇ ਵਿੱਚ ਨੌ ਸੌ ਸਾਢੇ ਨੌ ਸੌ ਦੇ ਤਕਰੀਬਨ ਵੋਟ ਹੈ। ਮੈਂ ਹੈਰਾਨ ਹੈ ਵੀ ਆਲੇ ਦੁਆਲੇ 'ਤੇ ਵੋਟਾਂ ਕਿਹੜੀਆਂ ਆ ਗਈਆਂ ਜਿਹੜੀਆਂ ਕਿ ਅੱਠ ਸੌ ਚਾਲੀ 'ਤੇ ਪਲੱਸ ਨੌ ਸੌ ਸਾਢੇ ਨੌ ਸੌ ਵੋਟ ਹੋ ਗਈ। ਪਰ ਇਹ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਜਿਹੜੀ ਵੋਟ ਹੈ ਸਹੀਆਂ ਬਣੀ ਸਹੀ ਬਣੀਆਂ। ਇਹ ਸਾਰੀਆਂ ਵੋਟਾਂ ਜਿਹੜੀ ਹੈ ਇਹਨਾਂ ਦੀ ਤਫਤੀਸ਼ ਹੋਣੀ ਚਾਹੀਦੀ ਹੈ ਦੁਬਾਰਾ, ਰੀਸੈਂਟਲੀ ਇਹਨਾਂ ਨੂੰ ਦੇਖਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Lok Channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅੱਜ ਇੱਕ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਕਾਰੀ ਸਾਬਕਾ ਪ੍ਰਧਾਨ ਕੁਲਵੰਤ ਸਿੰਘ ਬਾਠ ਉਹਨਾਂ ਵੱਲੋਂ ਕੀਤੀ ਗਈ ਹੈ। ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਦਾ ਦੌਰਾਨ ਕਈ ਤਰ੍ਹਾਂ ਦੇ ਜਿਹੜੇ ਇਲਜ਼ਾਮ ਹੈ ਉਹ ਸੂਬਾ ਸਰਕਾਰ ਤੇ SGPC ਦੀਆਂ ਚੋਣਾਂ ਨੂੰ ਲੈ ਕੇ ਲਗਾਏ ਗਏ ਨੇ। ਉਹਨਾਂ ਕਿਹਾ ਕਿ ਜਿਹੜੀ ਵੋਟ ਲਿਸਟ ਸਰਕਾਰ ਵੱਲੋਂ ਜਨਤਕ ਕੀਤੀ ਗਈ ਹੈ, ਉਸ ਦੇ ਵਿੱਚ ਗੈਰ ਸਿੱਖਾਂ ਦੀਆਂ ਵੋਟਾਂ ਨੇ। ਖਾਸ ਕਰਕੇ ਜੇ ਗੱਲ ਕਰੀਏ ਤਾਂ ਮੁਸਲਿਮ ਭਾਈਚਾਰੇ ਦੀਆਂ ਵੋਟਾਂ ਵੀ ਜਿਹੜੀਆਂ ਨੇ ਉਹ sgpc ਦੇ ਚੋਣਾਂ ਦੀ ਜਿਹੜੀ ਲਿਸਟ ਹੈਗੀ ਆ ਉਹਦੇ ਵਿੱਚ ਪਾਈਆਂ ਗਈਆਂ ਨੇ। ਗੱਲਬਾਤ ਕਰਦੇ ਹਾਂ। WhatsApp press conference ਕੀਤੀ ਆ ਤੁਸੀਂ, ਜਿਹੜੀ ਲਿਸਟਾਂ ਤੁਹਾਡੇ ਕੋਲ ਨੇ ਕਿਸ ਤਰ੍ਹਾਂ ਦੀਆਂ ਲਿਸਟਾਂ ਨੇ, ਕੀ ਲੱਗਦਾ ਤੁਹਾਨੂੰ? ਅਤੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਕਿ ਗੈਰ ਸਿੱਖਾਂ ਦੀਆਂ ਜਿੱਥੇ ਵੋਟਾਂ ਹੈਗੀਆਂ ਨੇ ਉੱਥੇ ਹੀ ਮੁਸਲਿਮ ਭਾਈਚਾਰੇ ਦੀਆਂ ਵੋਟਾਂ ਵੀ ਜਿਹੜੀਆਂ ਏ sgpc ਦੀਆਂ ਚੋਣਾਂ ਲਈ ਬਣਾ ਦਿੱਤੀਆਂ ਗਈਆਂ, ਕੀ ਲੱਗਦਾ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਕਾਰ ਵੱਲੋਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਾਸਤੇ ਵੋਟਾਂ ਬਣਾਉਣ ਦਾ ਕੰਮ ਲਗਭਗ ਪਿਛਲੇ ਇੱਕ ਸਾਲ ਤੋਂ ਚੱਲ ਰਿਹਾ ਸੀ, ਵੋਟਰ ਸੂਚੀਆਂ ਜਨਤਕ ਕੀਤੀਆਂ ਗਈਆਂ। ਅੱਜ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮੇਰੇ ਕੁਝ ਸਾਥੀਆਂ ਵੱਲੋਂ ਜਦੋਂ ਇਸ ਲਿਸਟ ਨੂੰ ਲੈ ਕੇ ਉਹਦੇ 'ਤੇ ਮੰਥਨ ਕੀਤਾ ਪਈ ਆਪਣੀਆਂ ਜਿਹੜੇ ਨਾਂ ਹੈ ਆਪਣੇ ਪਰਿਵਾਰਾਂ ਦੇ ਉਹਦੇ ਵਿੱਚ ਚੈੱਕ ਕੀਤੇ ਜਾਣ, ਅਤੇ ਬੜੀ ਹੈਰਾਨੀ ਹੋਈ ਜਦੋਂ ਵੋਟਰ ਸੂਚੀਆਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲਗਭਗ ਪੱਚੀ ਪਰਸੈਂਟ ਗੈਰ ਸਿੱਖ ਲੋਕਾਂ ਦੇ ਨਾਂ ਉਹਦੇ ਵਿੱਚ ਵੋਟਰ ਲਿਸਟਾਂ ਦੇ ਵਿੱਚ ਮਿਲੇ ਹੈ, ਔਰ ਗੈਰ ਸਿੱਖਾਂ ਦੇ ਨਾਲ ਨਾਲ ਕੁਛ ਮੁਸਲਮ ਭਾਈਚਾਰੇ ਦੇ ਨਾਂ ਵੀ ਵੋਟਰ ਲਿਸਟਾਂ ਦੇ ਵਿੱਚ ਮਿਲੇ ਹੈ। ਅਸੀਂ ਅੱਜ ਕੇਵਲ ਤਹਿਸੀਲ ਨੰਗਲ ਦੇ ਹਲਕੇ ਨੂੰ ਥੋੜ੍ਹਾ ਜਿਹਾ ਨਿਗਾਹ ਮਾਰੀ ਸੀ ਔਰ ਲਗਭਗ ਪੱਚੀ ਪਰਸੈਂਟ ਵੋਟਾਂ ਜਿਹੜੀਆਂ ਗੈਰ ਸਿੱਖ ਭਰਾਵਾਂ ਦੀਆਂ ਇਹਦੇ ਵਿੱਚ ਦੇਖਣ ਨੂੰ ਮਿਲੀਆਂ। ਔਰ ਇੱਥੋਂ ਮੈਂ ਇਹ ਗੱਲ ਕਹਿ ਸਕਦਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸਰਕਾਰ ਦੀ ਜੋ ਨੀਅਤ ਹੈ ਉਹਦੇ ਉੱਤੇ ਸ਼ੱਕ ਪੈਦਾ ਹੁੰਦਾ ਹੈ ਕਿ ਜਿਸ ਤਰੀਕੇ ਸਰਕਾਰ ਨੇ ਪਿਛਲੀਆਂ ਲੋਕਲ ਬਾਡੀ ਚੋਣਾਂ ਹੋਣ ਜਾਂ ਕਾਰਪੋਰੇਸ਼ਨ ਤੋਂ ਇਲਾਵਾ ਜੇ ਪੰਚ ਸਰਪੰਚੀ ਦੀਆਂ ਚੋਣਾਂ ਹੋਣ, ਉਹਦੇ ਵਿੱਚ ਵੀ ਜਿਸ ਤਰੀਕੇ ਧੱਕੇਸ਼ਾਹੀ ਔਰ ਘਪਲੇਬਾਜ਼ੀ ਕੀਤੀ ਹੈ, ਇਸੇ ਤਰੀਕੇ ਦੀ ਜੋ ਸਮੈਲ ਹੈ ਉਹ ਇਸ ਵੋਟਰ ਲਿਸਟ ਨੂੰ ਦੇਖ ਕੇ ਵੀ ਦੇਖਣ ਨੂੰ ਮਿਲਦੀ ਹੈ ਕਿ ਸਰਕਾਰ ਦੀ ਕਿਤੇ ਨਾ ਕਿਤੇ ਨੀਅਤ ਦੇ ਵਿੱਚ ਫਰਕ ਹੈ। ਕਿਤੇ ਨਾ ਕਿਤੇ ਭਗਵੰਤ ਮਾਨ ਦੀ ਸਰਕਾਰ ਚੋਰ ਰਸਤੇ ਰਾਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਪਵਿੱਤਰ ਸੰਸਥਾ ਦੇ ਉੱਤੇ ਵੀ ਚੋਰੀ ਰਸਤੇ ਕੋਈ ਨਾ ਕੋਈ ਧੜੇ ਨੂੰ ਕਾਬਜ਼ ਕਰਾਉਣਾ ਜਾਂ ਕਾਬਜ਼ ਹੋਣਾ ਚਾਹੁੰਦੀ ਹੈ। ਇੱਥੋਂ ਮੈਨੂੰ ਇਸ ਗੱਲ ਦਾ ਅਹਿਸਾਸ ਹੋ ਰਿਹਾ ਹੈ। ਅਸੀਂ ਅੱਜ ਜੋ ਇਹ ਪ੍ਰੈਸ ਨੂੰ ਖਬਰ ਦੇਣ ਦੀ ਕੋਸ਼ਿਸ਼ ਕੀਤੀ ਹੈ ਉਹ ਇਸ ਕਰਕੇ ਦਿੱਤੀ ਤਾਂ ਕਿ ਅਸੀਂ ਸੰਗਤਾਂ ਨੂੰ ਇਸ ਗੱਲ ਤੋਂ ਜਾਗਰੂਕ ਕਰ ਸਕੀਏ ਕਿ ਸਰਕਾਰ ਦੀ ਨੀਅਤ ਜਿਹੜੀ ਹੈ ਉਹ ਸਾਫ਼ ਹੋ ਚੁੱਕੀ ਹੈ। ਅਸੀਂ ਘੱਟੋ ਘੱਟ ਅਵੇਅਰ ਹੋ ਕੇ ਇਹਨਾਂ ਵੋਟਰ ਲਿਸਟਾਂ ਨੂੰ ਦਰੁਸਤ ਕਰਾਉਣ ਵਾਸਤੇ ਪ੍ਰਸ਼ਾਸਨ ਤੱਕ ਵੀ ਆਪਣੀ ਪਹੁੰਚ ਕਰੀਏ ਅਤੇ ਲੋਕਾਂ ਤੱਕ ਵੀ ਪਹੁੰਚ ਕਰੀਏ। ਇਸ ਕਰਕੇ
ਬਟ ਸਾਹਿਬ ਲੱਗਦਾ ਨਹੀਂ ਹੈ ਕੇਂਦਰ ਦੇ ਵਿੱਚ ਤਾਂ ਸਰਕਾਰ ਤੁਹਾਡੀ ਹੈ, ਕੇਂਦਰ ਸਰਕਾਰ sgpc ਦੀਆਂ ਚੋਣਾਂ ਤਾਂ ਕੇਂਦਰ ਸਰਕਾਰ ਕਰਾਊਗੀ, ਵੋਟਰ ਲਿਸਟਾਂ ਜਿਹੜੀਆਂ ਦੇਖਣੀਆਂ ਉਹ ਤਾਂ ਕੇਂਦਰ ਸਰਕਾਰ ਵੱਲੋਂ ਆਊਗੀਆਂ, ਲੱਗਦਾ ਨਹੀਂ ਪੰਜਾਬ ਸਰਕਾਰ ਕਿਉਂ ਕਿਉਂ ਕਰੂਗੀ?
ਕੇਂਦਰ ਸਰਕਾਰ ਨੇ ਇਹਨਾਂ ਚੋਣਾਂ ਨੂੰ ਕਰਾਉਣ ਵਾਸਤੇ ਪੰਜਾਬ ਸਰਕਾਰ ਨੂੰ ਇੱਕ ਆਰਡਰ ਕੀਤਾ ਸੀਗਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਵੋਟਰ ਸੂਚੀਆਂ ਤਿਆਰ ਕੀਤੀਆਂ ਜਾਣ। ਲੇਕਿਨ ਮੈਂ ਤੁਹਾਨੂੰ ਇਸ ਗੱਲ ਨੂੰ ਦੱਸਣਾ ਚਾਹੁੰਦਾ ਕਿ ਵੋਟਾਂ ਬਣਾਉਣ ਦਾ ਜੋ ਪ੍ਰਬੰਧ ਹੈ, ਜੋ ਗੁਰਦੁਆਰਾ ਚੋਣ ਕਮਿਸ਼ਨ ਹੈ, ਉਹ ਪੰਜਾਬ ਸਰਕਾਰ ਦੇ ਅੰਡਰ ਕੰਮ ਕਰ ਰਿਹਾ, ਔਰ ਜਿਹੜਾ ਅਮਲਾ ਵੋਟਾਂ ਬਣਾਉਣ ਵਾਸਤੇ ਲਾਇਆ ਗਿਆ ਹੈ ਉਹ ਡੀ ਸੀ ਪੱਧਰ 'ਤੇ, ਤਹਿਸੀਲਦਾਰ ਪੱਧਰ 'ਤੇ, ਜਿਹੜੇ ਕਾਨੂੰਗੋ, ਤਹਿਸੀਲਦਾਰ ਕਾਨੂੰਗੋ ਜਿਹੜੇ ਵਾ ਇਹਦੇ ਨਿਯੁਕਤ ਕੀਤੇ ਹੈ, ਇਹ ਸਾਰੀਆਂ ਵੋਟਰ ਸੂਚੀਆਂ ਪੰਜਾਬ ਸਰਕਾਰ ਵੱਲੋਂ ਤਿਆਰ ਕਰਾਈਆਂ ਜਾ ਰਹੀਆਂ।
ਨਹੀਂ ਲੱਗਦਾ ਨਹੀਂ ਜਿਵੇਂ ਪਿੰਡਾਂ ਦੇ ਵਿੱਚ ਫਾਰਮ, ਉਹ ਕਹਿੰਦੇ ਫਾਰਮ ਭਰਾਏ ਜਾਣੇ ਆ, ਫਾਰਮ ਜਦੋਂ ਉਹ ਫਾਰਮ ਭਰਿਆ ਜਾਂਦਾ ਉਹਦੇ 'ਤੇ ਸਾਫ਼ ਲਿਖਿਆ ਹੁੰਦਾ ਗੁਰਸਿੱਖ ਗੁਰਸਿੱਖ ਹੋਣਾ ਚਾਹੀਦਾ, ਵੱਖ ਵੱਖ ਤਰ੍ਹਾਂ ਦੇ ਉਹਦੇ 'ਚ ਜਿਹੜੇ ਦਿੱਤੇ ਹੋਏ ਆ। ਫਿਰ ਲੱਗਦਾ ਨਹੀਂ ਵੀ ਉਹ ਫਾਰਮ ਭਰਦੇ ਸਮੇਂ ਨਹੀਂ ਇਹਨਾਂ ਨੇ ਦੇਖਿਆ? ਤੁਸੀਂ ਜਿਵੇਂ ਕਿਹਾ ਵੀ ਸਹਿਜਧਾਰੀ ਸਿੱਖ ਜਿਹੜੇ ਹਿੰਦੂ ਵੀਰ ਹੈਗੇ ਆ ਉਹਨਾਂ ਦੀਆਂ ਵੋਟਾਂ ਬਣਾ ਦਿੱਤੀਆਂ ਗਈਆਂ, ਜਾਂ ਮੁਸਲਮ ਭਾਈਚਾਰਾ ਹੈ ਉਹਨਾਂ ਦੀਆਂ ਵੋਟਾਂ ਜਿਵੇਂ ਤੁਸੀਂ ਦਿਖਾਈਆਂ ਬਣਾ ਦਿੱਤੀਆਂ ਗਈਆਂ, ਕਿ ਇਹ ਇੱਕ ਗਲਤੀ ਕੀ ਲੱਗਦਾ ਜਿਹੜੇ ਅਲਮਾ ਅਮਲਾ ਜਿਹੜਾ ਬਣਾਉਣ ਵਾਲਾ ਉਹਦੀ ਹੈ, ਪ੍ਰਸ਼ਾਸਨ ਦੀ ਗਲਤੀ ਹੈ, ਜਾਂ ਫਿਰ ਸੂਬਾ ਸਰਕਾਰ ਨੇ ਇਸ ਤਰ੍ਹਾਂ ਜਾਣ?
ਦੇਖੋ, ਮੇਰੇ ਕੋਲ ਇਸ ਗੱਲ ਦੀ ਪੁਖਤਾ ਜਾਣਕਾਰੀ ਹੈ ਕਿ ਲੋਕਾਂ ਦਾ ਰੁਝਾਨ ਵੋਟਾਂ ਬਣਾਉਣ ਦੇ ਵਿੱਚ ਘੱਟ ਦੇਖਣ ਨੂੰ ਮਿਲ ਰਿਹਾ ਸੀ, ਔਰ ਘੱਟ ਇਸ ਕਰਕੇ ਵੀ ਦੇਖਣ ਨੂੰ ਮਿਲ ਰਿਹਾ ਸੀ ਕਿ ਸਰਕਾਰ ਪੰਦਰਾਂ ਪੰਦਰਾਂ ਸਾਲ, ਤੇਰ੍ਹਾਂ ਤੇਰ੍ਹਾਂ ਸਾਲ ਇਹਨਾਂ ਚੋਣਾਂ ਨੂੰ ਹੀ ਨਹੀਂ ਕਰਾਉਂਦੀ ਅਤੇ ਲੋਕਾਂ ਦਾ ਰੁਝਾਨ ਲਾਜ਼ਮੀ ਤੌਰ 'ਤੇ ਘੱਟ ਜਾਂਦਾ। ਲੇਕਿਨ ਜੋ ਅਮਲਾ ਲੱਗਿਆ ਸੀਗਾ ਉਹਨਾਂ ਨੂੰ ਵੱਡੇ ਪੱਧਰ 'ਤੇ ਭਗਵੰਤ ਮਾਨ ਦੀ ਸਰਕਾਰ ਵੱਲੋਂ, ਉਹਨਾਂ ਦੇ ਮੰਤਰੀਆਂ ਵੱਲੋਂ ਇਹ ਇੰਸਟਰਕਸ਼ਨਾਂ ਦਿੱਤੀਆਂ ਗਈਆਂ ਕਿ ਤੁਸੀਂ ਵੋਟਾਂ ਨੂੰ ਕਿਸ ਢੰਗ ਨਾਲ ਬਣਾਉਣਾ ਹੈ। ਪਹਿਲਾ ਸਵਾਲ ਤਾਂ ਮੈਂ ਸਰਕਾਰ 'ਤੇ ਖੜ੍ਹਾ ਕਰਦਾ ਕਿ ਜਿਹੜੀਆਂ ਲਿਸਟਾਂ ਤੁਸੀਂ ਜਨਤਕ ਕੀਤੀਆਂ, ਕਿ ਜਿਹੜੇ ਗੈਰ ਸਿੱਖ ਲੋਕ ਹੈ ਉਹਨਾਂ ਨੇ ਫਾਰਮ ਭਰੇ ਸੀਗੇ? ਫਾਰਮ ਭਰਨ ਵਾਸਤੇ ਸਪਸ਼ਟ ਕਾਲਮ ਬਣਿਆ ਹੋਇਆ ਕਿ ਮੈਂ ਆਪਣੇ ਦਾੜ੍ਹੀ ਕੇਸ ਟ੍ਰਿਮ ਨਹੀਂ ਕਰਦਾ, ਮੈਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਸ਼ਵਾਸ ਕਰਦਾ। ਹੋਰ ਜੋ ਵੀ ਕੰਡੀਸ਼ਨਾਂ ਹੈਗੀਆਂ, ਨਾਲ ਇੱਕ ਆਪਣੀ ਕੋਈ ਵੀ I D ਔਰ ਦੂਸਰਾ ਆਪਣਾ ਪਾਸਪੋਰਟ ਸਾਈਜ਼ ਦਾ ਫੋਟੋ ਉਸ ਫਾਰਮ 'ਤੇ ਲਗਾਉਣ ਵਾਸਤੇ ਕਿਹਾ ਗਿਆ ਸੀਗਾ। ਲੇਕਿਨ ਜੋ ਦੇਖਣ ਨੂੰ ਮਿਲ ਰਿਹਾ, ਮੈਂ ਸਮਝਦਾ ਵੀ ਅੱਖਾਂ ਬੰਦ ਕਰਕੇ ਔਰ ਇੱਕ ਪਾਗਲਪਨ ਕਹਾਂਗਾ ਸਰਕਾਰ ਦਾ ਵੀ ਗੈਰ ਸਿੱਖਾਂ ਦੀਆਂ ਵੋਟਾਂ ਲਗਭਗ ਪੱਚੀ ਪਰਸੈਂਟ ਇਸ ਹਲਕੇ ਦੇ ਵਿੱਚ ਦੇਖਣ ਨੂੰ ਮਿਲੀਆਂ ਹੈ। ਸੋ ਮੈਂ ਇਹ ਗੱਲ ਕਹਿ ਸਕਦਾ ਕਿ ਇਹ ਸਾਰੀ ਟੋਟਲ ਕਵਾਇਦ ਜਿਹੜੀ ਹੈਗੀ ਹੈ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਕੀਤੀ ਹੈ। ਉਹਨਾਂ ਦੀ ਕਿਤੇ ਨਾ ਕਿਤੇ ਮਨਸ਼ਾ ਦੇ ਉੱਤੇ ਸ਼ੱਕ ਹੈ ਕਿ ਸਰਕਾਰ ਚੋਰ ਮੋਰੀ ਦੇ ਰਾਹੀਂ ਕਿਸੇ ਖਾਸ ਧੜੇ ਦੀ ਮਦਦ ਕਰਨਾ ਚਾਹੁੰਦੀ ਹੈ ਜਾਂ ਸਰਕਾਰ ਆਪਣੇ ਕਿਸੇ ਵਿੰਗ ਨੂੰ ਇਹਨਾਂ ਚੋਣਾਂ 'ਚ ਉਤਾਰ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਪਵਿੱਤਰ ਸੰਸਥਾ ਦੇ ਉੱਤੇ ਆਪਣਾ ਕਬਜ਼ਾ ਕਰਨਾ ਚਾਹੁੰਦੀ ਹੈ।
WhatsApp 'ਤੇ ਗੱਲ ਕਰੀਏ, ਗੱਲ ਚੱਲਦੀ ਸੀ ਅਨੰਦਪੁਰ ਸਾਹਿਬ ਦੇ ਨੌ ਨੰਬਰ ਵਾਰਡ ਦੀ, ਬਾਲੀਆ ਸਾਹਿਬ ਵੀ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜਿਵੇਂ ਉਹਨਾਂ ਨੇ ਗੱਲ ਕੀਤੀ ਸੀ ਕਿ ਸਾਡੇ ਵਾਰਡ ਦੀਆਂ ਵੋਟਾਂ ਕਰੀਬ ਸਾਢੇ ਅੱਠ ਸੌ ਕੁਛ ਐਦੀ ਇੱਦਾਂ ਹੈਗੀ ਹੈ, ਅਤੇ ਉੱਥੇ ਜਿਹੜੀ ਵੋਟ ਜਿਹੜੀ SGPC ਦੀਆਂ ਚੋਣਾਂ ਲਈ ਬਣਾਤੀ ਉਹ ਤਾਂ ਵੱਧ ਬਣ ਗਈਆਂ। ਕੀ ਲੱਗਦਾ ਤੁਹਾਨੂੰ ਅਜਿਹਾ ਵੀ ਕੁਛ ਹੋ ਰਿਹਾ ਫਿਰ?
ਦੇਖੋ, ਮੈਂ ਇਹੀ ਗੱਲ ਤੁਹਾਡੇ ਸਾਹਮਣੇ ਰੱਖੀ ਹੈ ਕਿ ਜੋ ਉਹਨਾਂ ਦਾ ਵਾਰਡ ਹੈਗਾ, ਉਹਦੇ 'ਚ ਐਮ ਸੀ ਦੀ ਜਦੋਂ ਇਲੈਕਸ਼ਨ ਹੁੰਦੀ ਹੈ, ਉਹਦੇ ਵਾਸਤੇ ਅੱਠ ਸੌ ਚਾਲੀ ਵੋਟਾਂ ਹੈ, ਲੇਕਿਨ ਜੋ ਉਹਨਾਂ ਨੂੰ ਹੁਣ ਵੋਟਰ ਲਿਸਟ ਦੇਖੀ ਹੈ, ਉਹਦੇ ਵਿੱਚ ਲਗਭਗ ਸਾਢੇ ਨੌ ਸੌ ਵੋਟ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਸੋ ਮੈਨੂੰ ਤਾਂ ਬੜੀ ਹੈਰਾਨੀ ਹੋ ਰਹੀ ਹੈ ਵੀ ਸਰਕਾਰ ਪਹਿਲਾਂ ਤਾਂ ਕੁੰਭਕਰਨੀ ਨੀਂਦ ਸੁੱਤੀ ਰਹਿੰਦੀ ਹੈ, ਔਰ ਜੇ ਸਰਕਾਰ ਨੇ ਵੋਟਾਂ ਬਣਾਉਣ ਦਾ ਕੰਮ ਸ਼ੁਰੂ ਹੀ ਕੀਤਾ ਤੇ ਉਸ ਪ੍ਰਬੰਧ ਨੂੰ ਸਹੀ ਤਰੀਕੇ ਸਰਕਾਰ ਨੇ ਇੱਕ ਸਾਲ ਕੇਵਲ ਲੀਪਾ ਪੋਤੀ ਕੀਤੀ ਹੈ, ਸਰਕਾਰੀ ਅਮਲੇ ਨੇ ਸਹੀ ਢੰਗ ਦੇ ਨਾਲ ਕੰਮ ਨਹੀਂ ਕੀਤਾ, ਔਰ ਜੋ ਹੁਣ ਜਨਤਕ ਕੀਤਾ ਜਾ ਰਿਹਾ ਉਹਦੇ ਵਿੱਚ ਇੱਕ ਬਹੁਤ ਵੱਡਾ ਘਪਲਾ ਗੜਬੜ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਨਾਲ ਮੈਂ ਸਮਝਦਾ ਕਿ ਇਸ ਪ੍ਰਬੰਧ ਨੂੰ ਕਿਤੇ ਨਾ ਕਿਤੇ ਸਰਕਾਰ ਵੱਲੋਂ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਜਿਹੜੀ ਹੈ।
ਲੱਗਦਾ ਨਹੀਂ ਕੇਂਦਰ ਦੇ ਵਿੱਚ ਸਰਕਾਰ ਤੁਹਾਡੀ ਹੈ, ਤੁਸੀਂ ਫਿਰ ਹੁਣ ਜਿਵੇਂ ਤੁਸੀਂ ਕਿਹਾ ਤੇਈ ਜਨਵਰੀ ਤੱਕ ਦਾ ਟਾਈਮ ਦਿੱਤਾ ਗਿਆ, ਜੋ ਇਹਦੇ ਉਹ ਮੰਗੀਆਂ, ਜੋ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਹੈ ਉਹਦੇ ਅਰਜ਼ੀਆਂ ਮੰਗੀਆਂ ਗਈਆਂ, ਕੇਂਦਰ ਦੀ ਸਰਕਾਰ ਤੁਹਾਡੀ ਆ, ਫਿਰ ਤੁਸੀਂ ਕੇਂਦਰ ਤੱਕ ਪਹੁੰਚ ਕਰੋਗੇ? ਜੇ ਨਹੀਂ ਲਿਸਟਾਂ ਸਹੀ ਕੀਤੀਆਂ ਜਾਂਦੀਆਂ, ਇਸ ਤਰੀਕੇ ਨਾਲ ਰਹਿੰਦਾ, ਕੋਈ ਅਗਲਾ ਸੰਘਰਸ਼ ਵੀ ਉਲੀਕੂਗਾ ਫਿਰ ਤੁਸੀਂ?
ਦੇਖੋ, ਮੈਂ ਪੰਜਾਬ ਦੇ ਸਾਰੇ ਹੀ ਸੂਝਵਾਨ ਵੋਟਰਾਂ ਦੇ ਨਾਲ ਨਾਲ ਲੀਡਰ ਸਾਹਿਬਾਨ ਨੂੰ ਇੱਕ ਬੇਨਤੀ ਕਰਾਂਗਾ ਕਿ ਅਸੀਂ ਗੁਰੂ ਸਾਹਿਬ ਦੇ ਫਲਸਫੇ 'ਤੇ ਇਹ ਜਿਹੜੀਆਂ ਸਾਡੀਆਂ ਸੰਸਥਾਵਾਂ ਹੈਗੀਆਂ, ਇਹਦੇ ਵਿੱਚ ਜੋ ਊਣਤਾਵਾਂ ਪਿੱਛੇ ਦੇਖਣ ਨੂੰ ਮਿਲੀਆਂ ਉਹ ਅੱਗੇ ਨਾ ਆਉਣ। ਆਪਾਂ ਜਾਗਰੂਕ ਹੋ ਕੇ ਇਸ ਗੱਲ ਦੀ ਸ਼ਿਕਾਇਤ ਗੁਰਦੁਆਰਾ ਚੋਣ ਕਮਿਸ਼ਨ ਦੇ ਕੋਲ ਕਰੀਏ, ਆਪਣੇ ਆਪਣੇ ਜ਼ਿਲ੍ਹੇ ਦੇ ਡੀ ਸੀ ਕੋਲ ਕਰੀਏ, ਐਸ ਡੀ ਐਮ ਕੋਲ ਕਰੀਏ, ਲੇਕਿਨ ਕਿਸੇ ਵੀ ਕੀਮਤ 'ਤੇ ਇਹਨਾਂ ਵੋਟਰ ਸੂਚੀਆਂ ਦੇ ਵਿੱਚ ਜਿਹੜੇ ਲੋਕ ਐਲੀਜੀਬਲ ਨਹੀਂ ਹੈ ਵੋਟ ਬਣਾਉਣ ਦੇ, ਉਹਨਾਂ ਵੋਟਾਂ ਨੂੰ ਕਿਸੇ ਵੀ ਸੂਰਤ ਦੇ ਵਿੱਚ ਵੋਟਰ ਸੂਚੀਆਂ ਦੇ ਵਿੱਚ ਕਲਮਬੰਦ ਕਰਨ ਤੋਂ ਰੋਕਣ ਦਾ ਯਤਨ ਕਰੀਏ, ਤਾਂ ਕਿ ਸਹੀ ਚੋਣ ਹੋ ਸਕੇ, ਸਹੀ ਹੱਥਾਂ ਦੇ ਵਿੱਚ ਇਹਨਾਂ ਸੰਸਥਾਵਾਂ ਦਾ ਪ੍ਰਬੰਧ ਜਾ ਸਕੇ।
ਬਿਲਕੁਲ ਜੀ, ਇਸ ਤੋਂ ਇਲਾਵਾ ਵਾਲੀਆ ਸਾਹਿਬ ਸਾਡੇ ਨਾਲ ਹਾਜ਼ਰ ਨੇ, ਕਿਉਂਕਿ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਵੀ ਨੇ ਅਨੰਦਪੁਰ ਸਾਹਿਬ ਦੇ। ਵਾਲੀਆ ਸਾਹਿਬ, ਕੀ ਲੱਗਦਾ ਤੁਹਾਡੇ ਜਿਹੜੇ ਵਾਰਡ ਦੇ ਵਿੱਚ ਵੀ ਗੱਲ ਕਰਦੇ ਸੀ, ਪ੍ਰੈਸ ਕਾਨਫਰੰਸ ਜੋ ਚੱਲਦੀ ਸੀ, ਕਿ ਤੁਹਾਡੇ ਵਾਰਡ ਦੇ ਵਿੱਚ ਵੋਟਾਂ ਜਿਹੜੀਆਂ ਐਮ ਸੀ ਦੀਆਂ ਵੋਟਾਂ ਉਹ ਤਾਂ ਘੱਟ ਹੈ, ਪਰ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ ਲਿਸਟਾਂ ਜਾਰੀ ਕੀਤੀਆਂ ਗਈਆਂ ਉਹਦੇ 'ਚ ਵੋਟਾਂ ਵੱਧ ਬਣ ਗਈਆਂ। ਤੁਹਾਡੇ ਵਾਰਡ ਦੇ ਵਿੱਚ ਵੀ ਕੋਈ ਹੈਗਾ ਇੱਦਾਂ ਕਿ ਹਿੰਦੂਆ ਭਾਈਚਾਰੇ ਦੀਆਂ ਵੋਟਾਂ ਜਾਂ ਮੁਸਲਿਮ ਭਾਈਚਾਰੇ ਦੀਆਂ ਵੋਟਾਂ ਬਣਾ ਦਿੱਤੀਆਂ ਹੋਣ?
ਵੈਸੇ ਸਾਡੇ ਵਾਰਡ ਦੇ ਵਿੱਚ ਜਿਹੜੇ ਨਗਰ ਕੌਂਸਲ ਦੀਆਂ ਵੋਟਾਂ ਹੈ ਜਾਂ ਲੋਕ ਸਭਾ 'ਚ ਵਿਧਾਨ ਸਭਾ ਦੀਆਂ ਵੋਟਾਂ ਹੈ, ਉਹ ਅੱਠ ਸੌ ਚਾਲੀ ਦੀ ਲਿਸਟ ਹੈ ਮੇਰੇ ਕੋਲ, ਕਿਉਂ ਮੈਂ ਉੱਥੇ ਐਮ ਸੀ ਦੀ ਇਲੈਕਸ਼ਨ ਲੜੀ ਹੈ। ਅਤੇ ਜਦੋਂ ਮੈਂ ਹੁਣ ਇਹਨਾਂ ਨੇ ਮੈਨੂੰ ਲਿਸਟ ਦਿੱਤੀ ਬਾਠ ਸਾਹਿਬ ਨੇ, ਅਤੇ ਉਹਦੇ ਵਿੱਚ ਨੌ ਸੌ ਸਾਢੇ ਨੌ ਸੌ ਦੇ ਤਕਰੀਬਨ ਵੋਟ ਹੈ। ਮੈਂ ਹੈਰਾਨ ਹੈ ਵੀ ਆਲੇ ਦੁਆਲੇ 'ਤੇ ਵੋਟਾਂ ਕਿਹੜੀਆਂ ਆ ਗਈਆਂ ਜਿਹੜੀਆਂ ਕਿ ਅੱਠ ਸੌ ਚਾਲੀ 'ਤੇ ਪਲੱਸ ਨੌ ਸੌ ਸਾਢੇ ਨੌ ਸੌ ਵੋਟ ਹੋ ਗਈ। ਅਤੇ ਉਹਦਾ ਵੀ ਅਸੀਂ ਦੇਖ ਰਹੇ ਹੈ ਵੀ ਕਿਹੜੀ ਵੋਟ ਨਜਾਇਜ਼ ਬਣੀ ਹੈ, ਕਿਹੜੀ ਜਾਇਜ਼ ਹੈ। ਮੈਨੂੰ ਲੱਗਦਾ ਜਿਹੜੀ ਇਹ ਵੋਟਾਂ ਬਣੀਆਂ, ਇਹ ਜਿੱਦਾਂ ਪੁਰਾਣੀਆਂ ਲਿਸਟਾਂ ਚੱਕ ਕੇ ਕੁਛ ਉਹ ਪਾ ਲਈਆਂ ਅਤੇ ਕੁਛ ਜਿਨ੍ਹਾਂ ਨੇ ਥੋੜ੍ਹੇ ਬਹੁਤੇ ਅਪਲਾਈ ਕੀਤੇ ਹੋਣੇ ਜਾਂ ਬੀ ਐਲ ਓ ਜਿਹੜੇ ਘਰ ਘਰ।
ਨਹੀਂ, ਜਿਵੇਂ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਅੱਠ ਸੌ ਚਾਲੀ ਵੋਟਾਂ ਤੁਹਾਡੇ ਜਿਹੜੀਆਂ ਹੈਗੀਆਂ ਏ, ਅੱਠ ਸੌ ਚਾਲੀ ਵੋਟਾਂ ਦੇ ਵਿੱਚ ਸਾਰੇ ਤਾਂ ਸਿੱਖ ਨਹੀਂ ਹੋਣੇ ਆ, ਉਹ 'ਚ ਹਿੰਦੂ ਭਰਾ ਵੀ ਹੋਣਗੇ, ਹੋ ਸਕਦਾ ਉਹ 'ਚ ਮੁਸਲਮਾਨ ਭਰਾ ਵੀ ਹੋਣਗੇ, ਫਿਰ ਇਹਦਾ ਮਤਲਬ ਤਾਂ ਉਹਨਾਂ ਦੀਆਂ ਵੋਟਾਂ ਵੀ ਵਿੱਚ ਆ ਗਈਆਂ ਫਿਰ।
ਹਾਂ, ਮੈਨੂੰ ਲੱਗਦਾ, ਮੈਂ ਹਾਲੇ ਸਰਵੇ ਆਪਣੀ ਜਿਹੜੀ ਲਿਸਟ ਹੈ ਉਹ ਮੈਂ ਦੇਖੀ ਨਹੀਂ ਹੈ, ਮੈਂ ਮੰਗਵਾਈ ਹੈ ਹੁਣੇ, ਪਰ ਵੀ ਅੱਠ ਸੌ ਚਾਲੀ ਤੋਂ ਸਾਢੇ ਨੌ ਸੌ ਵੋਟ ਕਿੱਦਾਂ ਚੱਲ ਗਈ? ਅਤੇ ਜਦ ਕਿ ਮੇਰੇ ਵਾਰਡ ਦੇ ਵਿੱਚ ਚਲੋ ਮੈਂ ਕਾਫੀ ਸਿੱਖ ਮੈਜੋਰਟੀ ਹੈ ਅਤੇ ਪਰ ਇੰਨੀ ਵੋਟ ਮੈਨੂੰ ਸਮਝ ਨਹੀਂ ਆਈ ਵੀ ਡੇਢ ਸੌ ਇਹ ਪਲੱਸ ਹੋ ਗਈ ਅਤੇ ਜਿਹੜੀ ਤਿੰਨ ਸੌ ਸਾਢੇ ਤਿੰਨ ਸੌ hindu vote ਹੈ ਅਤੇ ਉਹ ਕਿ ਉਹ ਉਹ ਵੀ ਸ਼ਾਇਦ ਬਣੀ ਹੋਵੇ ਅਤੇ ਕੁਛ ਮੁਸਲਮਾਨ ਵੋਟ ਵੀ ਹੈਗੀ ਹੈ, ਉਹ ਬਣੀ ਹੋਵੇ, ਪਰ ਇਹ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਜਿਹੜੀ ਵੋਟ ਹੈ ਸਹੀਆਂ ਬਣੀ ਸਹੀ ਬਣੀ ਆ। ਇਹ ਸਾਰੀਆਂ ਵੋਟਾਂ ਜਿਹੜੀ ਹੈ ਇਹਨਾਂ ਦੀ ਤਫਤੀਸ਼ ਹੋਣੀ ਚਾਹੀਦੀ ਹੈ ਦੁਬਾਰਾ, ਰੀਸੈਂਟਲੀ ਇਹਨਾਂ ਨੂੰ ਦੇਖਣਾ ਚਾਹੀਦਾ। ਅਤੇ ਇਹ ਜਿਹੜੀ SGPC ਹੈ, ਇਹਨਾਂ ਦੀ ਆਪਣੀ ਸੰਸਥਾ ਹੈ, ਇੱਥੇ ਹਰ ਬੰਦੇ ਨੂੰ ਨਹੀਂ ਅਧਿਕਾਰ ਵੋਟ ਪਾਉਣ ਦਾ, ਗੁਰਸਿੱਖ ਆਦਮੀ ਨੂੰ ਵੋਟ ਪਾਉਣ ਦਾ ਅਧਿਕਾਰ ਹੈ। ਚਲੋ ਆਸਥਾ ਸਭ ਦੀ ਜੁੜੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਦੇ ਨਾਲ, ਇਸ ਕਰਕੇ ਸਹੀ ਹੋਣਾ ਚਾਹੀਦਾ ਜੋ ਹੋਣਾ ਚਾਹੀਦਾ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਇੱਕ ਵਾਰੀ ਫਿਰ ਚੈੱਕ ਕਰਕੇ ਦੁਬਾਰਾ ਲਿਸਟਾਂ ਸਹੀ ਬਣ ਜਾਣ, ਸਹੀ ਬੰਦੇ ਚੁਣੇ ਜਾਣ ਅਤੇ ਉਹਦੇ ਨਾਲ ਜਿਹੜੀ ਕਿ SGPC ਪਰ ਗੁਰਦੁਆਰਿਆਂ ਦਾ ਪ੍ਰਬੰਧ ਸਹੀ ਢੰਗ ਨਾਲ ਸਹੀ ਬੰਦਿਆਂ ਦੇ ਹੱਥ ਆਉਣਾ ਚਾਹੀਦਾ। Thank you.
ਬਿਲਕੁਲ ਜੀ, ਵੱਡਾ ਜਿਹੜਾ ਅੱਜ ਮੁੱਦਾ ਕੁਲਵੰਤ ਸਿੰਘ ਬਾਠ ਹੋਣਾ ਵੱਲੋਂ ਜਾਂ ਵਾਲੀਆ ਸਾਹਿਬ ਉਹਨਾਂ ਵੱਲੋਂ ਇੱਥੇ ਚੱਕਿਆ ਗਿਆ ਕਿ ਉਹ ਪ੍ਰੈਸ ਕਾਨਫਰੰਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤੀ ਗਈ ਹੈ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਵੋਟਾਂ ਨੇ, ਵੋਟਰ ਲਿਸਟ ਜਾਰੀ ਹੋਈ ਹੈ SGPC ਦੀਆਂ ਚੋਣਾਂ ਨੂੰ ਲੈ ਕੇ, ਉਸ ਦੇ ਵਿੱਚ ਲਗਭਗ ਪੱਚੀ ਫੀਸਦੀ ਲੋਕ ਅਜਿਹੇ ਨੇ ਜੋ ਕਿ ਹਿੰਦੂ ਭਾਈਚਾਰੇ ਦੇ ਨੇ ਜਾਂ ਮੁਸਲਿਮ ਭਾਈਚਾਰੇ ਦੇ ਨੇ, ਜਿਨ੍ਹਾਂ ਦੀਆਂ ਵੋਟਾਂ ਜਿਹੜੀਆਂ ਵੋਟ ਲਿਸਟ ਦੇ ਵਿੱਚ ਬਣਾਈਆਂ ਗਈਆਂ ਨੇ, ਜਿਵੇਂ ਇਹਨਾਂ ਨੇ ਦੱਸਿਆ, ਔਰ ਵੋਟਰ ਲਿਸਟਾਂ ਜਨਤਕ ਵੀ ਕੀਤੀਆਂ ਨੇ, ਦਿਖਾਈਆਂ ਵੀ ਹੈ ਮੀਡੀਆ ਨੂੰ ਇੱਥੇ ਕਿ ਕਿਸ ਤਰੀਕੇ ਨਾਲ ਜਿਹੜਾ ਹੈ ਉਹ ਵੋਟਾਂ ਬਣਾ ਕੇ, ਇਹਨਾਂ ਨੇ ਤਾਂ ਇਲਜ਼ਾਮ ਇੱਥੇ ਤੱਕ ਲਗਾਤੇ ਆ ਕਿ ਸੂਬਾ ਸਰਕਾਰ ਵੱਲੋਂ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ SGPC ਦਾ ਪ੍ਰਬੰਧ ਆ ਉਹ ਕਿਤੇ ਗਲਤ ਹੱਥਾਂ 'ਚ ਦੇਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ। ਕੈਮਰਾ ਮਨਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਅਨੰਦਪੁਰ ਸਾਹਿਬ।
ਦੇਖੋ, ਇਸ ਤਰ੍ਹਾਂ ਤੁਹਾਡੇ ਮਾਧਿਅਮ ਨਾਲ ਮੈਨੂੰ ਇਹ ਪਤਾ ਲੱਗਿਆ ਕਿ ਇਸ ਤਰ੍ਹਾਂ ਦੀ ਕੋਈ ਪ੍ਰੈਸ ਕਾਨਫਰੰਸ ਕੁਲਦੀਪ ਸਿੰਘ ਬਾਠ ਜੀ ਨੇ ਕੀਤੀ ਹੈ। ਬਿਲਕੁਲ, ਜੇ ਉਹਨਾਂ ਦਾ ਕੋਈ ਇਤਰਾਜ਼ ਹੈ ਤਾਂ ਇਹ ਜਿਹੜੀ ਪ੍ਰੀਲਿਮਿਨਰੀ ਲਿਸਟ ਜਾਰੀ ਹੋਈ ਹੈ ਹਲੇ ਵੋਟਰ ਸੂਚੀ SGPC ਦੀ, ਤੇਈ ਤਰੀਕ ਤੱਕ ਇਹਦੇ ਉੱਪਰ ਦਾਅਵੇ ਤੇ ਇਤਰਾਜ਼ ਦੇਣ ਦਾ ਜਿਹੜਾ ਉਹ ਸਮਾਂ ਹੈ। ਜਿਸ ਕਿਸੇ ਨੂੰ ਵੀ ਕੋਈ ਪ੍ਰੀਲਿਮਿਨਰੀ ਲਿਸਟ 'ਚ ਆਇਆ ਨਾਮ ਜਿਹੜਾ ਉਹ ਗਲਤ ਲੱਗਦਾ, ਤੁਹਾਨੂੰ ਲੱਗਦਾ ਕਿ ਉਹ ਜਿਹੜੀਆਂ ਕੰਡੀਸ਼ਨਸ ਨੇ ਇੱਕ ਵੋਟਰ ਵਾਸਤੇ ਉਹ ਪੂਰੀਆਂ ਨਹੀਂ ਕਰਦਾ ਤਾਂ ਉਹ ਦੇ ਸਕਦਾ। ਸਾਡੀ ਟੀਮ ਜਿਹੜੀ ਹੈ ਉਹਨੂੰ ਸਕਰੂਟਨਾਈਜ਼ ਕਰਕੇ ਅਤੇ ਜੇ ਉਹ ਡਿਜ਼ਰਵ ਕਰਦਾ ਹੋਇਆ ਤਾਂ ਉਹਨੂੰ ਰੱਖਾਂਗੇ ਵੋਟਰ ਸੂਚੀ 'ਚ, ਨਹੀਂ ਹੋਇਆ ਤਾਂ ਉਹਨੂੰ ਕੱਢ ਦਿੱਤਾ ਜਾਏਗਾ।
ਸਰ, ਉਹਨਾਂ ਦਾ ਇਹ ਵੀ ਕਹਿਣਾ ਵੀ ਵੀਹ ਦਿਨ ਦਿੱਤੇ ਹੋਏ ਪੜਤਾਲ ਨੂੰ ਵੀ ਬਹੁਤ ਘੱਟ ਹੈ ਜੀ।
ਦੇਖੋ, ਜੋ ਟਾਈਮ ਸਾਨੂੰ ਮਿਲਿਆ ਉਹਦੇ 'ਤੇ ਮੈਂ ਤਾਂ ਕੁਛ ਨਹੀਂ ਟਿੱਪਣੀ ਕਰ ਸਕਦਾ। ਜੋ ਆਇਆ ਉਹ ਸਾਰੇ ਪੰਜਾਬ ਵਾਸਤੇ ਇੱਕੋ ਹੀ ਹੈ ਅਤੇ ਕੋਈ ਨਹੀਂ, ਜੇ ਥੋੜ੍ਹਾ ਟਾਈਮ ਵੀ ਹੈ, ਅਸੀਂ ਸਾਨੂੰ ਥੋੜ੍ਹੀ ਮਿਹਨਤ ਜ਼ਿਆਦਾ ਕਰਨੀ ਪਊਗੀ, ਅਸੀਂ ਡੈਫੀਨੇਟਲੀ ਕਰ ਲਵਾਂਗੇ ਜੀ।
ਸਰ, ਵੈਸੇ ਲੱਗਦਾ ਜਿਵੇਂ ਹਿੰਦੂ ਵੋਟਾਂ ਵੋ- ਭਾਈਚਾਰੇ ਦੀਆਂ ਵੋਟਾਂ ਵਿੱਚ ਆਈਆਂ ਜਾਂ ਮੁਸਲਿਮ ਵੋ- ਵੋਟ ਬਣ ਸਕਦੀ ਹੈ ਇਹਦੇ 'ਚ?
ਦੇਖੋ, ਰੂਲਾਂ ਮੁਤਾਬਕ ਤਾਂ ਨਹੀਂ ਬਣ ਸਕਦੀ, ਪਰ ਜੇ ਕੋਈ ਬਣੀ ਹੈ, ਦੇਖੋ ਇਸ ਤਰ੍ਹਾਂ ਹੁੰਦਾ ਜੇ ਕੋਈ ਬੰਦਾ ਅਪਲਾਈ ਕਰਦਾ ਤਾਂ ਉਹ ਕਹਿੰਦਾ ਕਿ ਮੈਂ, ਜੇ ਉਹ ਮੌਕੇ 'ਤੇ ਮੰਨ ਲਓ ਇੱਦਾਂ ਹੁੰਦਾ ਕਿ ਉਹ ਮੌਕੇ 'ਤੇ ਉਹਦੇ ਕੋਲ ਸਾਬਤ ਸੂਰਤ ਸਰਦਾਰ ਹੋਵੇ, ਬਾਅਦ ਵਿੱਚ ਸਬਸੀਕੁਐਂਟਲੀ ਉਹ ਬਦਲ ਗਿਆ ਹੋਵੇ, ਤਾਂ ਇਸ ਤਰ੍ਹਾਂ ਦੇ ਕੇਸਿਸ ਵੀ ਹੋ ਸਕਦੇ ਆ। ਅਤੇ ਜੇ ਕੋਈ ਦਿੱਕਤ ਆਈ ਤਾਂ ਡੈਫੀਨੇਟਲੀ ਰੈਟੀਫਾਈ ਕਰ ਦਿੱਤਾ ਜਾਊਗਾ। ਤੁਸੀਂ ਮੇਰਾ ਵੀ ਸੁਨੇਹਾ ਕੁਲਦੀਪ ਸਿੰਘ ਬਾਠ ਨੂੰ ਲਗਾ ਦਿਓ ਕਿ ਜਿੱਥੇ ਜਿੱਥੇ ਉਹਨਾਂ ਨੂੰ ਕੋਈ ਇਤਰਾਜ਼ ਹੈ ਉਹ ਕਾਈਂਡਲੀ ਮੈਨੂੰ ਦੇ ਵੀ ਦੇਣ ਅਤੇ ਮਿਲ ਵੀ ਲੈਣ। ਜੇ ਕੋਈ ਸੂਓ ਮੋਟੋ ਵੀ ਜੇ ਕੁਛ ਦੇਖਣਾ ਪਿਆ, ਅਸੀਂ ਡੈਫੀਨੇਟਲੀ ਦੇਖ ਲਵਾਂਗੇ।